ਹਾਂਜੀ ਬਾਈ ਦੋਸਤੋ, ਕੀ ਹਾਲ ਚਾਲ ਨੇ? ਹੋਰ ਸਾਰੇ ਠੀਕ ਠਾਕ ਹੈ? ਲਓ ਵੀ, ਨਵਾਂ ਦਿਨ, ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਆਪਣੀ ਗੱਡੀ ਦੀ ਪਾਸਿੰਗ ਹੋ ਗਈ ਸੀ ਕੱਲ੍ਹ। ਪਾਸਿੰਗ ਉਹ ਸਟਿੱਕਰ ਪਾਸਿੰਗ ਵਾਲਾ ਲੱਗ ਗਿਆ। ਪਹਿਲੀ ਵਾਰ ਉਹਨਾਂ ਨੇ ਫੇਲ ਕਰਤੀ, ਦੂਜੀ ਵਾਰ ਗੱਡੀ ਆਪਣੀ ਫਿਰ ਪਾਸਿੰਗ ਹੋ ਗਈ ਸੀ। ਪਾਸਿੰਗ ਮਤਲਬ ਇੱਥੇ ਗੱਡੀ ਦੇ ਮਤਲਬ ਕਿ ਸੇਫਟੀ ਲਾਈਟ ਲੂਟ ਸਾਰਾ ਮੇਨਟੇਨੈਂਸ ਦਾ ਕੰਮ ਹੁੰਦਾ ਗੱਡੀ ਦਾ। ਕੋਈ ਵੀ ਪ੍ਰੋਬਲਮ, ਲੀਕੇਜ ਫੀਕੇਜ ਕੋਈ ਵੀ ਹੈਗੀ ਪ੍ਰੋਬਲਮ ਜਿਹੜੀ, ਉਹ ਕੰਪਲੀਟ ਕਰਨੀ ਹੁੰਦੀ ਹੈ ਨਾ ਗੱਡੀ 'ਚ। ਤੇ ਬਾਕੀ ਆਹ ਦੇਖੋ, ਬਾਕੀ ਇਹ ਸਾਰੀਆਂ ਗੱਡੀਆਂ ਇਹ ਤਾਂ ਰਾਮਕੋ ਵਾਲੀਆਂ ਨੇ, ਟੈਂਕੀਆਂ ਸਾਰੀਆਂ ਤੇ ਖੜੀਆਂ ਨੇ। ਬਾਕੀ ਉੱਧਰ ਕੱਲਾ ਰਾਸ ਕੱਟ ਕਰਿਆ ਹੋਇਆ ਜਿਹੜਾ, ਉਹ ਸਾਹਮਣੇ ਰਾਸ ਕੱਟ ਕਰਿਆ ਹੋਇਆ। 10 ਗੱਡੀਆਂ ਡੇਲੀ ਐਵੇਂ ਰੋਜ਼ ਜਦ ਗੱਡੀਆਂ ਦੀ ਪਾਸਿੰਗ ਖਤਮ ਹੋ ਜਾਂਦੀ ਹੈ। ਇਹ ਵੀ ਇੱਕ ਬਹੁਤ ਬੜਾ ਟਾਰਗੇਟ ਹੁੰਦਾ ਗੱਡੀ ਕੰਪਲੀਟ ਕਰਾਉਣ ਦਾ। ਗੱਲ ਕੁਛ ਨਹੀਂ ਹੈਗੀ, ਉੱਥੇ ਜਿਹੜੇ ਦਫ਼ਤਰੀ ਲੋਕ ਨੇ ਉਹਨਾਂ ਦੇ ਹੱਥ ਦੇ ਵਿੱਚ ਆ। ਕਈ ਵਾਰ ਐਵੇਂ ਪਾਸ ਕਰ ਦਿੰਦੇ, ਕਈ ਵਾਰ ਕਈ ਗਲਤੀਆਂ ਕਰ ਦਿੰਦੇ ਆ ਵੀ ਇਹਦੇ ਵਿੱਚ ਆਹ ਨਹੀਂ, ਆਹ ਕਰੋ, ਇਹ ਕਰੋ, ਹੈ ਨਾ। ਤੇ ਚੱਲਦੇ ਹਾਂ ਆਪਾਂ ਗੱਡੀ 'ਚ, ਗਰੀਸਿੰਗ ਕਰਾਉਣੀ ਆ। ਤੇ ਗਰੀਸਿੰਗ ਵਾਲਾ ਹਜੇ ਸਾਹਮਣੇ ਉੱਥੇ ਗੱਡੀ ਦੀ ਗਰੀਸਿੰਗ ਹੁੰਦੀ ਆ, ਉੱਥੇ ਆਇਆ ਨਹੀਂ ਹੈਗਾ। ਤੇ ਆਪਾਂ ਚੱਲਦੇ ਹਾਂ, ਹਵਾ ਹੁਵਾ ਸਾਰੇ ਟਾਇਰਾਂ 'ਚ ਓਕੇ ਕਰਾ ਕੇ ਫਿਰ ਚੱਲਦੇ ਹਾਂ ਅੱਜ ਲੋਡ ਕਰਨ। 4-5 ਦਿਨ ਹੋ ਗਏ ਆਪਾਂ ਨੂੰ ਇੱਥੇ ਖੜਿਆਂ ਨੂੰ। ਨਾ ਕਿਆ ਹੋ ਗਿਆ ਭਾਜੀ, ਕਿਆ?
ਹੈਂ, ਉਹਨੂੰ ਦੇਤੀ ਸਕਾਨੀਆ।
ਕਿਹਨੂੰ ਜੀ?
ਫਿਲਪੀਨੀ ਨੂੰ ਸਕਾਨੀਆ ਗੱਡੀ ਜਿਹੜੀ ਕਤਰ ਚ।
ਅੱਛਾ, ਤੁਸੀਂ ਕਿਆ ਮੰਗ ਕਰਦੇ ਫਿਰ ਹੁਣ?
ਨਹੀਂ, ਅਸੀਂ ਤਾਂ ਸਾਡੀਆਂ ਚੈਨਾਂ ਹੀ ਵਧੀਆ ਨੇ ਸਾਨੂੰ।
ਚੈਨਾ ਵਧੀਆ।
ਪਾਸਿੰਗ ਹੋ ਗਈ, ਸਾਲ ਭਰ ਮੌਜ ਕਰਾਂਗੇ। ਸਕਾਨੀਆ ਨੂੰ ਲਈ ਫਿਰੂ 6 ਮਹੀਨਿਆਂ ਨੂੰ ਤੇਰੇ ਕੋਲੇ ਹੀ ਆ।
ਓਕੇ।
ਉਹ ਇੱਕ ਗੇੜੇ ਲਈ ਦਿੱਤੀ ਆ, ਪਤਾ ਨਹੀਂ ਮਹੀਨੇ ਲਈ ਦਿੱਤੀ ਆ।
ਉਹ ਐਵਰੇਜ ਚੈੱਕ ਕਰਦੇ ਹੋਣੇ ਆ।
ਹੈਂ?
ਐਵਰੇਜ ਚੈੱਕ ਕਰਦੇ ਹੋਣੇ।
ਹੁਣ ਮੈਂ ਫੋਨ ਕਰਦਾ ਉਹਨੂੰ, ਇਹਨੂੰ ਘੁਮਾ ਲਾ ਮਾੜਾ ਜਿਹਾ। ਕਿਤੇ ਕੱਲ੍ਹ ਵਾਲੀ ਫੇਰ ਕਰਤੂਤ ਵਿੱਚ ਇਹ ਕੱਟਣੀ ਪਵੇ ਬਾਅਦ ਚ। ਇੱਧਰੋਂ ਕੀ ਕਰਦਾ?
ਕਦੇ ਕੋਈ ਬੋਲਿਆ ਜਾਵੇ, ਕਦੇ ਕੋਈ ਬੋਲਿਆ ਜਾਵੇ।
ਚੱਕ ਕੇ ਲੈ ਜਾ।
ਹਾਂ।
ਤੇ ਉੱਥੇ ਬੰਦੇ ਆਉਂਦੇ ਨੇ ਕਮਰੇ 'ਚ ਬਾਹਲੇ, ਤੇਰਾ ਸਮਾਨ ਇੱਧਰ ਉੱਧਰ ਹੋ ਗਿਆ, ਫਿਰ ਤੂੰ ਸਮਾਨ ਭਾਲੇਗਾ। ਤੇ ਕਹਿੰਦਾ ਠੀਕ ਆ।
ਵਾਹ, ਉਹਦਾ ਉਹ ਤਲਾਜਾ ਜਿਹਾ ਪਿਆ ਉੱਥੇ, ਦੱਸਿਆ ਉਹਨੇ ਉਹ ਵੀ?
ਮੈਂ ਕਿੱਥੇ ਰੱਖਾਂ? ਨਹੀਂ, ਉਹ ਤਲਾਜਾ ਨਹੀਂ ਦੱਸਿਆ ਉਹਨੇ।
ਦੱਸਿਆ ਨਹੀਂ ਹੈਗਾ?
ਨਹੀਂ।
ਉਹ ਵੀ ਪਿਆ ਉੱਥੇ।
ਤਲਾਜਾ ਨਹੀਂ ਦੱਸਿਆ ਉਹਨੇ। ਤੇ ਪਤੀਲਾ ਕਹਿੰਦਾ, ਪਤੀਲਾ ਪਿਆ ਗਾ। ਮੈਂ ਕਿਹਾ ਆਪਦਾ ਸਮਾਨ ਚੱਕ ਕੇ ਸਾਂਭ ਲਾ ਮਿੱਤਰਾ, ਉੱਥੇ ਬੰਦੇ ਆਉਂਦੇ ਨੇ ਸਾਡੇ ਕੋਲੇ ਬਾਹਲੇ ਜਾਣ ਪਛਾਣ ਵਾਲੇ।
ਹਾਂ।
ਸਮਾਨ ਤੇਰਾ ਮਿਲਣਾ ਨਹੀਂ। ਕਹਿੰਦਾ ਫਿਰ ਕਿੱਥੇ ਰੱਖਾਂ?
ਹਾਂ।
ਮੈਂ ਕਿਹਾ ਤੂੰ ਆਪਦੇ ਸੱਥੇ 'ਚ ਰੱਖ ਕੇ ਜਿੰਦਾ ਲਾ ਕੇ ਜਾ।
ਸੰਜੂ ਦੇਖ ਲੈ, ਭਾਜੀ ਐਂ ਕਹਿ ਰਿਹਾ ਤੁਹਾਨੂੰ।
ਨਹੀਂ, ਗੱਲ ਸਹੀ ਆ ਸੰਜੂ।
ਹੈਂ?
ਕੋਈ ਇੱਥੇ ਚੱਕ ਕੇ ਲੈ ਗਿਆ, ਮੁੜ ਕੇ ਸਾਨੂੰ ਖਿੱਚੀ ਫਿਰੇਂਗੇ।
ਨਾ, ਗੱਲ ਪੱਕੀ ਹੈ।
ਆਪਾਂ ਨੂੰ ਸਹੀ ਗੱਲ ਦੱਸਤੀ, ਬੰਦੇ ਬਾਹਲੇ ਆਉਂਦੇ ਨੇ ਉੱਥੇ।
ਹਾਂ, ਇਹ ਤਾਂ ਗੱਲ। ਹਲਦੀ ਦਾ ਬਕਾਲਾ। ਕਿਆ ਹੈ, ਕਿਆ ਲੈਣਾ ਇਹਦਾ ਆਪਾਂ? ਦੁੱਧ ਉੱਥੇ। ਜਾਲੇ ਵਿੱਚ ਚੱਲਣਾ ਦਾ। ਨਜ਼ਾਰੇ ਲੈਂਦਾ, ਵਾਈਫਾਈ ਲੱਗਿਆ ਹੋਇਆ।
ਅੱਛਾ, ਇੱਥੇ?
ਹਾਂ। ਦੱਬੀ ਰੱਖਦਾ ਬੰਗਾਲ ਨੂੰ ਉੱਤੇ ਦੇ ਫੋਨ।
ਉਹ ਥੱਲੇ ਵਾਲੀ ਤਰਪਾਲ ਜਿਹੜੀ ਉਹ ਪਾਉਣੀ ਆ ਕਾਲੇ ਲਿਫਾਫੇ।
ਕਿਹੜੀ, ਉਹ ਥੱਲੇ ਵਾਲੀ? ਲਿਫਾਫਾ ਚੱਕ ਲੈਂਦਾ ਕਾਲਾ?
ਮੈਂ ਉੱਥੇ ਹੀ ਪਿਆ ਅੰਦਰ ਹੀ ਭੁੱਲਿਆ।
ਦੋ ਤਿੰਨ, ਤਿੰਨ ਤਰਪਾਲਾਂ ਨੇ।
ਲੱਗਿਆ 6 ਮਹੀਨੇ ਲੰਘਾਉਣੇ ਆ, ਪੜਕਾ ਦਿਆਂਗੇ।
ਠੀਕ ਹੈ, ਠੀਕ ਹੈ, ਬੋਲੀ ਜਾਓ।
ਤਰਤਰੀ ਤਾਂ ਨਹੀਂ ਹੈ ਨਾ ਪਈ? ਬਾਹਰ ਕਰ ਸਕਦੇ ਆ।
ਤਾਂ ਹੀ ਵਿੱਚ ਲੁਕੋ ਕੇ ਰੱਖਿਓ।
ਲਿਫਾਫੇ ਦੇ ਵਿੱਚ।
ਉਹ ਇੱਕ ਵਾਰ ਪਾਈ ਵੀ ਤਾਂ ਨਹੀਂ ਹੈ?
ਨਹੀਂ ਪਾਈ ਨਹੀਂ ਹੈਗੀ।
ਜਮਾਂ ਨਹੀਂ, ਜਮਾਂ ਟੱਚ, ਰੱਸੀ ਵੀ ਨਹੀਂ ਕੋਈ, ਕਿਧਰੇ ਕੋਈ ਕਾਰਵਾਈ ਨਹੀਂ।
ਕਦੇ ਕੁਛ ਨਹੀਂ ਕਰਿਆ, ਦੂਰ ਪਈ ਆ।
ਨਾਲੇ ਉਦੋਂ ਜਿਹੜੀ ਪਾਈ ਦੀ ਉਹ ਕਿਹੜੀ ਦੀ?
ਉਹ ਉਹਦੇ ਦੋ ਪਈਆਂ, ਇੱਕ ਤਾਂ ਉੱਪਰ ਕਾਲੀ ਪਈ ਆ।
ਹਾਂ।
ਉਦੋਂ ਥੱਲੇ ਉਹ ਦੂਜੀ ਪਈ ਆ।
ਹਾਂ।
ਉਦੋਂ ਤੀਜੀ ਨਵੀਂ ਆ।
ਓਕੇ, ਮਿਲ ਗਿਆ ਪੇਪਰ।
ਆ ਕੰਮ ਹੋ ਗਿਆ, ਆਹ ਰੱਖੋ।
ਓਕੇ ਦੀ ਰਿਪੋਰਟ। ਕਿਆ ਕਹਿੰਦਾ, ਕਿੰਨੇ ਟਾਈਮ ਤੱਕ ਆਇਓ?
ਬਾਹਰ ਸਾਈਨ ਕਰਤੇ ਉਹਨੇ, ਜਦੋਂ ਮਰਜ਼ੀ ਜਾ ਵੜੀ ਆਪਾਂ ਸੱਥਾ ਕੱਟ ਕੇ।
ਬਸ ਚੱਲ, ਪਹਿਲਾਂ ਹਵਾ ਲੱਗਿਆ ਹੋਇਆ, ਹਵਾ ਭਰਨ ਉਹ ਉਧਰ ਲੈ ਜਾ।
ਹਾਂ।
ਤੇ ਰਹਿ ਗਏ ਤੇ ਭਾਜੀ ਬਾਹਰ, ਭਾਜੀ ਦੀ ਗੱਡੀ ਐਂਟਰ ਨਹੀਂ ਦੀ ਹੋਈ। ਆਪਣੀਆਂ ਗੱਡੀਆਂ ਪਾਸ ਕਰਾ ਕੇ ਆਪਾਂ ਗੱਡੀ ਆ ਗਏ ਤੇ ਲੋਡਿੰਗ ਕਰਨ, ਤੇ ਉਹ ਸਾਹਮਣੇ ਭਾਜੀ ਦੀ ਗੱਡੀ ਆ ਗਈ, ਉਹ ਬੈਠੇ ਲਾ ਰਹੇ ਆ। ਚੱਲਦੇ ਹਾਂ, ਚਾਹ ਪਾਣੀ ਪੀ ਕੇ ਫਿਰ ਦੋ ਘੜੀ ਕਰਦੇ ਆ ਆਰਾਮ, ਫਿਰ ਦੇਖਦੇ ਆ ਕਿਆ ਬਣਦਾ। ਇਹ ਗੱਡੀਆਂ ਇੱਥੇ ਲੋਡ ਹੁੰਦੀਆਂ। ਆਹ ਰੋਡ ਤੇ ਐਵੇਂ ਲਾਈਨ ਲੱਗੀ ਜਾਂਦੀ ਆ, ਲਾਈਨਾਂ ਤੁਰੀ ਜਾਂਦੀਆਂ ਗਾਂਹ ਗਾਂਹ। ਆਹ ਗੱਡੀ ਬਹੁਤ ਖੜੀ ਆ, ਗੱਡੀ ਬਹੁਤ ਲੋਡ ਹੁੰਦੀ ਆ ਉਰੇ ਸਦੀ ਦੇ ਵਿੱਚ। ਤੇ ਆਪਣਾ ਨੰਬਰ ਲਾਤੇ ਆ, ਦੇਖੋ ਹੁਣ ਕਿੰਨੇ ਵਜੇ ਨੰਬਰ ਆਉਂਦਾ ਆ। ਭਾਈ ਗੱਡੀ ਬੰਦ ਕਰ ਦਿਓ, ਗੱਡੀ ਬੰਦ ਕਰ ਦਿਓ।
ਹੋ ਗਈ।
ਹਾਂ, ਕਿਆ ਚੱਕਰ ਪਿਆ ਤੁਹਾਡਾ? ਤੁਹਾਨੂੰ ਕਾਹਦੇ ਰੋਕ ਲਿਆ ਤਾਂ?
ਯਾਰ, ਗੇਟ ਤੇ ਸੀਗਾ ਪਾਕਿਸਤਾਨੀ ਇੱਕ ਗਾਡਰ ਜਿਹਾ ਲੱਦੀ ਫਿਰਦਾ ਸੀਗਾ।
ਹਾਂ।
ਉਹ ਤੇਰੇ ਮਗਰ ਸੀ ਆ ਕੇ ਸਾਲੇ ਨੇ ਪੁੱਠੇ ਪਾਸੇ ਫਸਾ ਲਈ ਵਿੱਚ।
ਹਾਂ।
ਫਿਰ ਮੈਂ ਗਾਲਾਂ ਬੜੀਆਂ ਕੱਢੀਆਂ ਸ਼ੀਸ਼ਾ ਬੰਦ ਕਰਕੇ। ਮੈਂ ਕਿਹਾ ਸ਼ੀਸ਼ਾ ਖੋਲ ਕੇ ਕੱਢੀਆਂ ਫੇਰ ਤਾਂ ਸੁਣ ਜਾਣਗੀਆਂ।
ਫੇਰ ਤਾਂ ਸੁਣ ਜਾਣਗੀਆਂ। ਨਹੀਂ, ਬਹੁਤ ਚੰਗਾ ਕੰਮ ਕੀਤਾ ਜੀ।
ਸ਼ੀਸ਼ਾ ਬੰਦ ਕਰਕੇ ਕੱਢ। ਹਾਂ, ਸ਼ੀਸ਼ਾ ਬੰਦ ਕਰਕੇ ਕੱਢੀਆਂ ਗਾਲਾਂ, ਫਿਰ ਵੀ ਅੱਧਾ ਘੰਟਾ ਲਾਤਾ ਮੈਂ।
ਨਹੀਂ ਨਹੀਂ, ਸਹੀ ਗੱਲ।
ਜੇ ਮੈਂ ਖੋਲਦਾ
ਓਹੋ ਹੋ, ਬੋਲੋ ਚਾਹ ਪਿਲਾ ਦਈਏ ਤੁਹਾਨੂੰ।
ਚਾਹ ਫਿਰ ਮੈਂ ਥੱਕ ਗਿਆ, ਥੱਕ ਬਣਦਾ ਗਾਲਾਂ ਵੀ ਬਹੁਤ ਕੱਢੀਆਂ ਥੱਕ ਗਿਆ।
ਆਵੇ ਮਿੱਤਰੋ, ਚਾਹ ਪੀ ਲਈਏ, ਫਿਰ ਕਰਦੇ ਹਾਂ ਗੱਲਬਾਤ। ਕਿਆ ਬਾਤ ਹੈ,
ਬੱਲੇ ਬੱਲੇ ਹੋਈ ਪਈ ਆ, ਬੱਲੇ ਬੱਲੇ।
ਟੂਟੀ ਵਾਲਾ ਕੰਮ ਅੜ ਗਿਆ ਭਾਈ, ਟੂਟੀ ਲਾਣੀ ਰਹਿ ਗਈ ਹਜੇ, ਨਹਾ ਕੇ ਆਉਣਾ ਦਾ ਯਾਰ।
ਉੱਥੇ ਆਪਾਂ ਉਹ ਕਰਨਾ ਦੀ ਯਾਰ, ਤੂੰ ਯਾਦ ਨਹੀਂ ਕਰਾਇਆ, ਉੱਥੇ ਇਹ ਕੰਮ ਕਰਕੇ ਲਿਆਉਣਾ ਦੀ ਆਪਾਂ।
ਹੈਂ,
ਪੂਮਾ ਤਾਂ ਆਪਣੇ ਕੋਲੇ ਸਹੂਲਤ ਆ ਪੂਰੀ।
ਪੈਪ ਪੂਪ ਸਾਰਾ ਲਵਾ ਕੇ ਲਿਆਉਣਾ ਦਾ ਨਾ।
ਆ ਟੁੱਟੀਆਂ ਨਾ ਆਪਾਂ ਬਿਨਾਂ ਲਵਾਉਣ ਦੀ ਲਾ ਦੇਣ ਦੀ। 11 ਹੋ ਗਏ, ਉਸ ਤੋਂ ਬਾਅਦ ਨਾ ਤੁਰੋ ਉੱਥੋਂ
ਹੈਂ, ਕਾਹਦਾ ਜੀ?
ਨਾ, ਫਿਰ 2 ਵਜੇ ਤੱਕ ਗੱਡੀਆਂ ਐਂਟਰ ਨਹੀਂ ਕਰਦੇ। ਅੱਗੇ ਵੀ ਮੈਂ ਦੋ ਤਿੰਨ ਵਾਰ ਦੇਖਿਆ ਹੈ, ਐਂ ਕਰਦੇ ਨੇ, ਫਿਰ ਗੱਡੀਆਂ ਐਂਟਰ ਨਹੀਂ ਕਰਦੇ, 2 ਵਜੇ ਤੋਂ ਬਾਅਦ ਕਰਨ ਲੱਗਦੇ ਨੇ।
ਹੈਂ,
ਫਿਰ ਤਾਂ ਚੁੱਪ ਕਰਕੇ ਉੱਥੇ ਹੀ ਚੜ ਜਾਵੇ ਜਾਂ ਫਿਰ ਆਪਦਾ ਟਾਈਮ ਨਾਲ ਆ ਜਾਵੇ।
ਤੁਸੀਂ ਦੱਸਿਆ ਕਾਹਦੇ ਨਹੀਂ ਹੈਗਾ?
ਉਹ ਮੇਰੇ ਚੇਤੇ ਹੀ ਪਹਿਲਾਂ ਦੋ ਤਿੰਨ ਵਾਰ ਹੋਈ ਆ ਮੇਰੇ ਨਾਲ, ਫਿਰ ਭੁੱਲ ਗਿਆ ਮੈਂ। ਇੱਕੋ ਪਚੇਊ ਕਰਕੇ ਹੋ ਗਿਆ।
ਅੱਜ ਲੱਗਦਾ ਤੁਹਾਨੂੰ
ਤਬੂਕ ਦੇ ਚਾਂਸ ਨੇ।
ਤਬੂਕ ਦੇ ਜ਼ਿਆਦਾ ਨੇ? ਪੱਕੀ ਗੱਲ ਹੈ? ਕਿੰਨੀਆਂ ਗੱਡੀਆਂ ਆਪਣੇ ਦੋਵਾਂ ਦਾ?
ਆਪਾਂ ਦੋਨਾਂ ਦਾ ਪੱਕਾ ਹੀ ਆ, ਬਾਕੀਆਂ ਦਾ ਨਹੀਂ ਪਤਾ। ਬਾਕੀ ਲੌਂਗ ਦਾ ਹੀ ਮਿਲੂਗਾ, ਇੰਨਾ ਮੈਨੂੰ ਪਤਾ।
ਤਬੂਕ ਦਾ ਹੈ
ਹਾਂ, ਜਾਣੀ ਲੌਂਗ ਦਾ ਤਾਂ ਪੱਕਾ ਹੀ ਮਿਲੂਗਾ, ਹੋ ਸਕਦਾ ਤਬੂਕ ਦਾ ਵੀ ਚਾਂਸ ਹੈਗੇ ਨੇ।
ਪਹਿਲੀ ਆਪਸ਼ਨ ਤਬੂਕ।
ਹਾਂ,
ਚਲੋ ਅੱਜ ਦੇਖਦੇ ਆ ਬਾਈ ਕਿਆ ਬਣਦਾ।
ਨਹੀਂ, ਪਹਿਲੀ ਆਪਸ਼ਨ ਲੌਂਗ ਰੂਟ, ਲੌਂਗ ਦਾ ਹੀ ਮਿਲਣਾ, ਜਿੱਧਰਲਾ ਮਰਜ਼ੀ ਮਿਲ ਜੇ।
ਅੱਛਾ, ਪਹਿਲੀ ਆਪਸ਼ਨ ਲੌਂਗ ਹੈ, ਦੂਜੀ ਤਬੂਕ।
ਦੂਜੀ ਆਪਸ਼ਨ ਤਬੂਕ ਦਾ ਮਿਲੂਗਾ।
ਲੈ ਮਿੱਤਰੋ, ਅੱਜ ਦੇਖੀ ਜਾਊ ਕਿਆ ਬਣਦਾ।
ਇਹ ਚਾਹ ਧਰੀ ਹੋਈ ਹੈ ਪਤੀਲੇ ਤੇ। ਇੱਥੇ ਹਦੀਦ 'ਚ ਆਏ ਆ ਵੀ ਗੱਡੀ ਆ ਕੇ ਨੰਬਰ ਲਿਖਾਓ ਆਪਣਾ, ਐਂਟਰ ਹੋ ਜਾਂਦਾ ਬਲਵਾਂ ਦਾ ਕੈਮਰੇ 'ਚ ਆ ਕੇ। ਉਹੀ ਗੱਲ ਕਰਦੇ ਤੇ ਅਸੀਂ ਆ ਗਏ ਤੇ ਗਲਤ ਥੋੜ੍ਹਾ ਜਿਹਾ ਆ। ਅਸੀਂ 11, 11:30 ਵਜੇ ਆ ਗਏ ਤੇ 11:30 ਵਜੇ ਤੋਂ ਬਾਅਦ ਉਰੇ ਆ ਕੇ ਫਾਇਦਾ ਘੱਟੇ ਆ। ਫਾਇਦਾ ਊਂ ਨਹੀਂ, ਮਤਲਬ ਚਲੋ ਲਾਈਨ 'ਚ ਪਹਿਲਾ ਨੰਬਰ ਲੱਗ ਜਾਂਦਾ, ਪਰ ਵੇਟਿੰਗ ਬਹੁਤ ਕਰਨੀ ਪੈਂਦੀ ਹੈ ਨਾ, ਕਿ 2 ਵਜੇ ਤੋਂ ਬਾਅਦ 2:20 30 'ਤੇ ਜਾ ਕੇ ਫਿਰ ਐਂਟਰੀ ਕਰਦੇ ਆ ਗੱਡੀਆਂ ਦੀ। ਫਿਰ ਮੰਨ ਲਓ ਵੀ 2-2.5 ਘੰਟੇ ਸਾਡੇ ਇੱਕ ਨੇ ਖਰਾਬ ਹੋ ਗਏ, ਜਾਂ ਤਾਂ ਆਰਾਮ ਕਰਦੇ ਆ ਨਾ ਜਾਂ ਕੁਛ ਹੋਰ। ਆਹ ਗੱਡੀਆਂ ਸਾਹਮਣੇ ਹਜੇ ਇਹ ਸਾਰੀਆਂ ਹਜੇ ਮੰਨ ਲਾ ਜਿੰਨੀ ਉਹ ਗੱਡੀ ਦੀ ਲਾਈਨ ਇਕੱਠੀ ਹੋਈ ਵੀ ਆ, ਸਾਰੀਆਂ ਹੁਣ ਐਂਟਰੀ ਲੱਗੀਆਂ ਵੀਆਂ ਹੁਣ। ਤੇ ਚਲੋ ਬਾਕੀ ਹੋ ਗਈ ਗੱਡੀ ਆਪਣੀ ਐਂਟਰੀ ਉਨੀ, ਚਲੋ ਪਹਿਲਾਂ ਹੋ ਗਈ। ਆਏ ਆ ਵੀ ਕੁਛ ਪਰਸੈਂਟ ਨੁਕਸਾਨ ਆ, ਕੁਛ ਵਧੀਆ ਵੀ ਹੋ ਗਿਆ। ਜੋ ਹੋਇਆ ਵਧੀਆ ਹੋਇਆ। ਚਾਹ ਲੇਟ ਹੋ ਗਈ ਪਰ ਬਾਹਰ 2 ਘੰਟੇ 2.5 ਖੜਨ ਗੱਲ, ਚਾਹ ਬਹੁਤ ਲੇਟ ਹੋ ਗਈ ਹੈ ਨਾ ਭਾਈ।
ਬਹੁਤ ਚਾਹ ਤਾਂ ਪੂਰੀ ਲੇਟ ਹੋ ਗਈ।
ਹੈਂ?
2:30 ਵਜੇ ਸੰਨੀਆਂ ਕਰਕੇ ਚਾਹ ਪੀਂਦੇ ਹੁੰਦੇ ਆ।
ਹਾਂ,
ਅੱਜ ਸੰਨੀਆਂ ਵੀ ਵਿੱਚ ਹੀ ਰਹਿ ਗਈਆਂ।
ਚਾਹ ਲੇਟ ਜ਼ਿਆਦਾ ਕਰਾ ਦੇ ਨਾ।
ਚਾਹ ਜ਼ਿਆਦਾ ਲੇਟ ਹੋ ਗਈ। ਗਲਾਸ ਕਿੱਥੇ ਆਪਣਾ ਕੰਚ ਦਾ?
ਕੰਚ ਦਾ ਗਲਾਸ ਉਹ ਆ ਪਿਆ ਇੱਧਰ, ਆ ਦੇ ਉੱਪਰ ਪਿਆ ਜੀ।
ਪਰ ਇਹਨੂੰ ਕਰ ਲਈ ਮਾੜਾ ਜਿਹਾ।
ਓਕੇ ਸਰ, ਜੈ ਸਰ। ਚਾਹ ਕੰਚ ਦਾ ਗੱਡੀਆਂ ਲਸ਼ ਲਸ਼ ਕਰਦੀਆਂ, ਇਹ ਜੀ ਗੱਲ ਤਾਂ ਨਹੀਂ ਹੈ ਜੀ। 7800 97 32।
ਕੀ?
ਉਹ ਬਾਲਟੀਆਂ ਦੋ ਚੱਕੀਆਂ ਗਈਆਂ। ਅੱਬੂ ਮਨ ਖੜਨਾ ਕਿਹੜਾ ਸੌਖਾ ਸਾਲਾ।
ਬਾਲਟੀਆਂ ਕਿਨੇ ਚੱਕਣੀਆਂ?
ਕੀ ਪਤਾ ਹੁਣ ਇਹਦੇ ਇੱਕ ਇਹਦੇ ਚ ਟੰਗੀ ਹੋਈ ਸੀ, ਇੱਕ ਉਧਰ ਬੰਨੀ ਹੋਈ ਸੀ।
ਹਾਂ ਜੀ।
ਹਾਂ, ਤੇ ਮੈਂ ਸ਼ੁਕਰ ਕਰਾਂ ਨਾ ਚੱਕ ਕੇ ਲੈ ਗਿਆ, ਇਹ ਲੁਕੋਈ ਹੋਈ ਸੀ ਥੋੜੀ।
ਤੇ ਚਾੜੂਗਾ ਨੈਟ ਤੇ ਹਟਦਾ ਨਹੀਂ।
ਇਹ ਤਾਂ ਪੁੱਛਣਾ ਕੁਛ ਇਹਦਾ ਡਰ ਕੇ ਜਿਹੜਾ ਪੈਂਦਾ।
ਇਹ YouTube ਤੇ ਪਾਏਗਾ।
ਪੈ ਗਈ ਵਾ ਪਾਉਣੀ ਕਿਆ?
ਕਾਹਨੂੰ ਕਾਹਨੂੰ ਸਾਨੂੰ ਚਾਹ ਪੁੱਛਦੇ।
ਆਏ ਹਾਏ, ਤੇ ਇਹ ਤਾਂ ਹੀ ਬੰਦੇ ਲੱਭਦੇ ਹੁੰਦੇ ਆ ਅਸੀਂ ਵੀ ਕੋਈ ਬੰਦਾ ਨਾ ਮਿਲੇ।
ਉਹਦਾ ਪੰਪ ਵਾਲਾ ਵੀ ਤੇ ਕਹਿੰਦਾ ਸੀ, ਤੈਨੂੰ ਦੱਸਿਆ ਤਾਂ ਸੀਗਾ।
ਹਾਂ।
ਉੱਤੇ ਕੱਲ੍ਹ ਹੀ ਆਪਣਾ ਅੰਦਰ ਜਿਹੜਾ ਪੰਪ ਤੇ ਤੇਲ ਪਾਉਣਾ, ਉਹ ਵੀ ਇਹ ਵੀਡੀਓ ਬਣਾਉਣ ਲੱਗਾ ਤੇਲ ਪਾਉਂਦਿਆਂ ਦੀ ਰਾਤ। ਅੱਜ ਸਵੇਰੇ ਹਵਾ ਭਰਾਉਣ ਵਾਲੀ ਦੀ ਫੇਰ ਬਣਾਉਣ ਲੱਗ ਗਿਆ। ਉਹ ਖੜਾ ਖੜਾ ਬੋਲਦਾ, ਕਹਿੰਦਾ ਇਸੇ ਵੀ ਬਚਣਾ ਪੜਤਾ ਹੈ, ਕਹਿੰਦਾ ਇਹ ਆਦਮੀ ਵੀ ਬਹੁਤ ਵੀਡੀਓ ਬਣਾਉਂਦਾ। ਮੈਂ ਕਿਹਾ ਤੂੰ ਇੱਕ ਮਿੰਟ 'ਚ ਹੀ ਹੰਭ ਗਿਆ, ਮੇਰਾ ਤਾਂ ਜਿਗਰਾ ਜਿਹੜਾ ਰੋਜ਼ ਹੀ ਨਾਲ ਹੁੰਦਾ ਬਚ ਬਚ ਕੇ ਰਹਿਣਾ।
ਤੂੰ ਮੇਰਾ ਬਾਈ, ਮੈਂ।
ਆਪਾਂ ਪਹੁੰਚ ਗਏ ਜਿੱਥੇ ਆਪਾਂ ਨੇ ਆਪਣੀ ਗੱਡੀਆਂ ਕਰਨੀਆਂ ਲੋਡ। ਤੇ ਐਵੇਂ ਆ ਕੇ ਗੱਡੀਆਂ ਸਾਰੀਆਂ ਲੱਗੀ ਜਾਂਦੀਆਂ, ਜੋ ਜੋ ਐਂਟਰੀ ਹੋਈ ਜਾਂਦੀ ਗੱਡੀਆਂ ਦੀ। ਬਹੁਤ ਗੱਡੀ ਆ ਕੇ ਅੰਦਰ ਤੇ ਐਵੇਂ ਐਂਟਰੀ ਵਾਸਤੇ ਖੜਦੀਆਂ। alkhaldi ਦੀ ਕੋਈ ਆ ਗਈ, ਕੁਰਸੀ ਵਾਲੀ ਗੱਡੀ ਹੈ ਨਾ। ਚੈੱਕ ਕਰੋ ਗੱਡੀ ਗੱਡੀ ਕਿੰਨੀ ਲੱਗੀ ਹੋਈ ਹੈ। ਵਿੱਚ ਕਈ ਬੰਦੇ ਆਪਣਾ ਕੋਈ ਪੱਕੀ ਪਾਰਕਿੰਗ ਖੜਨੇ ਨੂੰ।
ਬਸ ਜਿੱਥੇ ਪਾਰਕਿੰਗ ਲੱਭਦੀ ਆ ਆਪਣਾ ਗੱਡੀਆਂ ਲਾਈ ਜਾਂਦੇ ਆ। ਪਾਰਕਿੰਗ ਲੱਗਦੀ ਹੈ, ਪੱਕੀ ਪਾਰਕਿੰਗ ਆ, ਮਤਲਬ ਮਿਲੀਆਂ ਵੀ ਹੋਈਆਂ ਸਾਰੀ ਆਪਣੀ ਆਪਣੀ ਜਗ੍ਹਾ ਤੇ, ਜਿੱਥੇ ਵੀ ਹੈਗਾ ਕੰਪਨੀ ਦੀ ਪਾਰਕਿੰਗ ਆ ਜਿਹੜੀ 'ਚ ਉਹ 'ਚ ਲਾਈ ਜਾਂਦੇ ਸਾਰੇ। ਉੱਧਰ ਚੈੱਕ ਕਰੋ। ਤੇ ਬਾਈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸਬਸਕ੍ਰਾਈਬ ਤੇ ਪੂਰੀ ਵੀਡੀਓ ਸੁਣਿਆ ਕਰੋ, ਠੀਕ ਹੈ ਨਾ? ਬਾਕੀ ਜੋ ਵੀ ਕਿਸੇ ਦੀ ਕੋਈ ਵੀ ਮਤਲਬ ਕਿ ਡਿਮਾਂਡ ਵਗੈਰਾ ਜੋ ਵੀ ਹੈਗਾ ਨਾ, ਤਾਂ ਦੱਸਿਆ ਜ਼ਰੂਰ ਕਰੋ ਵੀਡੀਓ ਕਿਵੇਂ ਬਣੀ ਆ, ਕਿਆ ਕਮੀ ਪੇਸ਼ੀ ਰਹਿ ਗਈ ਵੀਡੀਓ ਦੇ ਵਿੱਚ, ਹੈ ਨਾ? ਫਿਰ ਆਪਾਂ ਉਹ ਚੀਜ਼ ਨੂੰ ਵਧੀਆ ਤਰੀਕੇ ਨਾਲ ਹੋਰ ਵੀ ਤੁਹਾਡੇ ਸਹਿਯੋਗ ਦੇ ਨਾਲ ਹੋਰ ਵੀ ਵਧੀਆ ਬਣਾਉਂਗੇ ਵੀਡੀਓ ਨਾ।